ਇਸ ਤੋਂ ਇਲਾਵਾ ਸਰਦਾਰ ਗੁਰਲਾਲ ਸਿੰਘ ਜੀ ਦੇ ਯਤਨਾਂ ਸਦਕਾ ਦੀ ਸ਼ੁਰੂਆਤ ਜੋਤੀ ਪ੍ਰਜਵਲਨ ਨਾਲ ਹੋਣ ਜਾ ਰਹੀ ਹੈ। ਸਰਦਾਰ ਗੁਰਲਾਲ ਸਿੰਘ ਜੀ ਸਾਡੇ ਉਦਘਾਟਨ ਸਮਾਰੋਹ ਦੀ ਸ਼ੁਰੂਆਤ ਜੋਤੀ ਜਲਾ ਕੇ ਕਰ ਰਹੇ ਹਨ। ਸੋ ਜ਼ੋਰਦਾਰ ਤਾੜੀਆਂ ਬੇਟਾ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਲਗਾਤਾਰ ਵੱਜਣੀਆਂ ਚਾਹੀਦੀਆਂ। ਮੈਂ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਵੀ ਬੇਨਤੀ ਕਰਾਂਗੀ, ਪਲੀਜ਼ ਤਾੜੀਆਂ ਜ਼ੋਰਦਾਰ ਵਜਾਈਆਂ ਜਾਣ। ਪਰਮਾਤਮਾ ਦੀ ਅਰਦਾਸ ਜ਼ਰੂਰੀ ਹੈ ਕੋਈ ਵੀ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ। ਸੋ ਅਸੀਂ ਜੋਤੀ ਪ੍ਰਜਵਲਨ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਸ ਸਕੂਲ ਦੀ ਬਿਹਤਰੀ ਲਈ, ਪੰਜਾਬ ਦੀ ਬਿਹਤਰੀ ਦੇ ਲਈ, ਪੂਰੇ ਦੇਸ਼ ਦੀ ਬਿਹਤਰੀ ਲਈ ਅਸੀਂ ਸਾਰੇ। ਸ਼੍ਰੀਮਤੀ ਸਰੋਜ ਮੈਮ, ਸਰੋਜ ਸ਼ਰਮਾ ਜੀ, ਐਸਐਮਸੀ ਕਮੇਟੀ ਤੇ ਸਮੂਹ ਸਟਾਫ ਮੈਂਬਰ ਸਾਹਿਬਾਨ ਵੱਲੋਂ ਐਮਐਲਏ ਹਲਕਾ ਘਨੌਰ ਸਰਦਾਰ ਗੁਰਲਾਲ ਸਿੰਘ ਜੀ ਦਾ ਹਾਰਦਿਕ ਸਵਾਗਤ ਕਰਦੀ ਹਾਂ। ਉਹਨਾਂ ਦੇ ਸਵਾਗਤ ਵਿੱਚ ਜ਼ੋਰਦਾਰ ਤਾੜੀਆਂ ਬੇਟਾ। ਇਸ ਦੇ ਨਾਲ ਹੀ ਮੈਂ ਹਲਕਾ ਕੋਆਰਡੀਨੇਟਰ ਸਰਦਾਰ ਗੁਰਤਾਜ ਸਿੰਘ, ਸਿੱਖਿਆ ਕੋਆਰਡੀਨੇਟਰ ਫਿਜ਼ਿਕਸ ਲੈਕਚਰਰ ਸ਼੍ਰੀ ਦੌਲਤ ਰਾਮ, ਬੀਐਨਓ ਸਰਦਾਰ ਹਰਪ੍ਰੀਤ ਸਿੰਘ ਸੰਧੂ, ਬੀਪੀਓ ਡਾਰੀਆਂ ਸਰਦਾਰ ਸੁਰਜੀਤ ਸਿੰਘ ਜੀ, ਸਰਪੰਚ ਮਰਦਾਪੁਰ ਸਰਦਾਰ ਮੇਹਰ ਸਿੰਘ ਜੀ ਅਤੇ ਮਰਦਾਪੁਰ ਪਿੰਡ ਤੋਂ ਪਹੁੰਚੇ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਸਰਦਾਰ ਗੁਰਲਾਲ ਸਿੰਘ, ਐਮਐਲਏ ਹਲਕਾ ਘਨੌਰ ਜੀ ਦੇ ਯਤਨਾਂ ਸਦਕਾ ਹੀ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਰਦਾਪੁਰ, ਜਿਸ ਨੂੰ ਕਿ ਸਕੂਲ ਆਫ ਐਮੀਨੈਂਸ ਦਾ ਦਰਜਾ ਪ੍ਰਾਪਤ ਹੋਇਆ, ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਹਾਂ। ਇਹਨਾਂ ਦੀ ਸ਼ਖਸੀਅਤ ਬਾਰੇ ਮੈਂ ਦੋ ਲਾਈਨਾਂ ਕਹਿਣਾ ਚਾਹਾਂਗੀ। ਮੰਜ਼ਲਾਂ ਦੇ ਰਾਹਾਂ 'ਚ, ਮੰਜ਼ਲਾਂ ਦੇ ਰਾਹਾਂ 'ਚ ਤੂਫਾਨ ਬੜੇ ਆਉਂਦੇ ਨੇ, ਮੰਜ਼ਲਾਂ ਦੇ ਰਾਹਾਂ 'ਚ ਤੂਫਾਨ ਬੜੇ ਆਉਂਦੇ ਨੇ, ਪਰ ਪਾਰ ਤਾਂ ਉਹੀ ਲੱਗਦੇ ਨੇ ਜੋ ਤੂਫਾਨਾਂ ਨੂੰ ਚੀਰ ਆਪਣਾ ਵੱਖਰਾ ਰਾਹ ਬਣਾਉਂਦੇ ਨੇ, ਜੋ ਤੂਫਾਨਾਂ ਨੂੰ ਚੀਰ ਆਪਣਾ ਵੱਖਰਾ ਰਾਹ ਬਣਾਉਂਦੇ ਨੇ। ਕੁਝ ਇਸੇ ਤਰ੍ਹਾਂ ਦੀ ਸ਼ਖਸੀਅਤ ਦੇ ਮਾਲਿਕ ਹਨ ਸਰਦਾਰ ਗੁਰਲਾਲ ਸਿੰਘ ਜੀ। ਇਹਨਾਂ ਬਾਰੇ ਕੀ ਸ਼ਬਦ ਬੋਲੀਏ, ਇਹਨਾਂ ਦੀ ਅਣਥੱਕ ਮਿਹਨਤ ਸਦਕਾ ਹੀ ਅੱਜ ਸਾਡੇ ਸਕੂਲ ਨੂੰ ਸਕੂਲ ਆਫ ਐਮੀਨੈਂਸ ਮਰਦਾਪੁਰ ਦਾ ਦਰਜਾ ਪ੍ਰਾਪਤ ਹੋਇਆ, ਕਿਉਂਕਿ ਇਹ ਸਰ ਦੀ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇਸ ਇਲਾਕੇ ਦੇ ਬੱਚਿਆਂ ਨੂੰ ਕਾਮਰਸ, ਮੈਡੀਕਲ, ਨਾਨ ਮੈਡੀਕਲ ਆਦਿ ਉੱਚੀ ਪੜ੍ਹਾਈਆਂ ਕਰਨ ਦੇ ਲਈ ਬਹੁਤ ਦੂਰ ਦੁਰਾਡੇ ਇਲਾਕੇ ਵਿੱਚ ਜਾਣਾ ਪੈਂਦਾ ਸੀਗਾ।
ਪਰ ਇਹਨਾਂ ਵੱਲੋਂ ਗ੍ਰਾਂਟਸ ਦੀ ਕਮੀ ਕਦੀ ਨਹੀਂ ਹੁੰਦੀ। ਥੋੜ੍ਹੀ ਜਿਹੀ ਜਗ੍ਹਾ ਦੀ ਕਮੀ ਹੈ, ਉਹ ਅਸੀਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ ਵੀ ਸਾਨੂੰ ਥੋੜ੍ਹੀ ਬਹੁਤੀ ਜਗ੍ਹਾ ਕਿਤੇ ਦੇ ਦਿਓ, ਤਾਂ ਕਿ ਅਸੀਂ ਇਹਨਾਂ ਤੋਂ ਹੋਰ ਤੋਂ ਹੋਰ ਗ੍ਰਾਂਟਸ ਲੈ ਕੇ ਆਪਣੇ ਸਕੂਲ ਨੂੰ ਬਹੁਤ ਅੱਛਾ ਬਣਾ ਸਕੀਏ। ਵੈਸੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਵਾਰੀ ਹੀ ਇਹਨਾਂ ਨੇ ਕਹਿਣ ਤੇ ਸਾਡੇ ਸਾਰੀਆਂ ਗ੍ਰਾਂਟਸ ਪਾ ਦਿੰਦੇ ਆ ਔਰ ਸਾਡੇ ਸਕੂਲ ਨੂੰ ਇਹਨਾਂ ਦੇ ਯਤਨਾਂ ਸਦਕੇ ਹੀ ਸਾਡਾ ਸਕੂਲ ਜਿਹੜਾ ਹੈ ਸਕੂਲ ਆਫ ਐਮੀਨੈਂਸ ਬਣਿਆ ਹੈ। ਸਕੂਲ ਆਫ ਐਮੀਨੈਂਸ ਬਣਨ ਦੇ ਨਾਲ ਸਾਨੂੰ ਤਾਂ ਖੁਸ਼ੀ ਹੋਈ ਹੈ, ਆਲੇ ਦੁਆਲੇ ਦੇ ਮੇਰੇ ਖਿਆਲ ਸਾਰੇ ਹੀ ਪਿੰਡਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ, ਕਿਉਂਕਿ ਜਿਹੜੇ ਬੱਚੇ ਕਾਮਰਸ ਕਰਨਾ ਚਾਹੁੰਦੇ ਹੈ, ਮੈਡੀਕਲ ਕਰਨਾ ਚਾਹੁੰਦੇ ਹੈ, ਨਾਨ ਮੈਡੀਕਲ ਜਾਂ ਹੋਰ ਵੀ ਅੱਛੇ ਸਬਜੈਕਟਸ ਨਾਲ ਪੜ੍ਹਾਈ ਕਰਨਾ ਚਾਹੁੰਦੇ ਸੀ, ਪਹਿਲੇ ਉਹਨਾਂ ਨੂੰ ਦੂਰ ਜਾਣਾ ਪੈਂਦਾ ਸੀ ਔਰ ਹੁਣ ਉਹ ਐਮੀਨੈਂਸ ਦਾ ਪੇਪਰ ਕਲੀਅਰ ਕਰਕੇ ਸਾਡੇ ਕੋਲ ਆਉਂਦੇ ਆ ਔਰ ਹਰ ਤਰ੍ਹਾਂ ਦੀ ਜਿਹੜੀ ਉਚੇਰੀ ਸਿੱਖਿਆ ਹੈ, ਉਹ ਪ੍ਰਾਪਤ ਕਰਦੇ ਆ।
ਵਿਚਾਰ ਸਾਡੇ ਸਾਥ ਨਾਲ ਸਾਂਝੇ ਕਰਨ। ਔਰ ਬੇਟਾ, ਜ਼ੋਰਦਾਰ ਤਾੜੀਆਂ ਸਰ ਦੇ ਲਈ, ਜ਼ੋਰਦਾਰ ਤਾੜੀਆਂ ਵਜਾ ਦਿਓ, ਕਿਉਂਕਿ ਇਹਨਾਂ ਦਾ ਜਿੰਨਾ ਆਪਾਂ ਧੰਨਵਾਦ ਕਰੀਏ, ਉਨਾ ਘੱਟ ਹੈ। ਇਹਨਾਂ ਦੀ ਬਦੌਲਤ ਹੀ ਅੱਜ ਆਪਾਂ ਨੂੰ ਸਕੂਲ ਆਫ ਐਮੀਨੈਂਸ ਮਰਦਾਪੁਰ ਦਾ ਦਰਜਾ ਪ੍ਰਾਪਤ ਹੋਇਆ।
ਵਿੱਦਿਆ ਦਾ ਇੱਕ ਮੰਦਰ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਇਲਾਕੇ ਦੇ ਹੋਰ ਵੀ ਵੱਖ-ਵੱਖ ਪਿੰਡਾਂ ਦੇ ਨਾਲ-ਨਾਲ ਜਾਗਰੂਕ, ਉੱਚੀ ਅਗਾਂਹਵਧੂ ਸੋਚ ਦੇ ਮਾਲਕ ਸਾਡੇ ਬਹੁਤ ਹੀ ਪਿਆਰੇ ਬੱਚੇ ਅਤੇ ਅਧਿਆਪਕ ਸਾਹਿਬਾਨ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਕੂਲ ਆਫ ਐਮੀਨੈਂਸ ਵੱਖ-ਵੱਖ ਇਸ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ ਉਹ ਸੁਪਨਾ ਲਿਆ ਸੀ।
ਹਾਂਜੀ, ਸਰਪੰਚ ਸਾਹਿਬ ਸਰਦਾਰ ਮਿਹਰ ਸਿੰਘ ਜੀ।
ਸਰਦਾਰ ਗੁਰਤਾਜ ਸਿੰਘ ਜੀ, ਦੌਲਤ ਰਾਮ ਜੀ, ਬੀਪੀਓ ਡਾਰੀਆਂ ਸਰਦਾਰ ਸੁਰਜੀਤ ਸਿੰਘ ਜੀ, ਬੀਪੀਓ ਡਾਰੀਆਂ ਸਰਦਾਰ ਸੁਰਜੀਤ ਸਿੰਘ ਜੀ, ਸਰਪੰਚ ਮਰਦਾਪੁਰ ਸਰਦਾਰ ਮਿਹਰ ਸਿੰਘ ਜੀ। ਹੋ ਗਿਆ, ਹੋ ਗਿਆ ਸਭ ਕੰਮ। ਹਾਂਜੀ, ਹਾਂਜੀ, ਪ੍ਰਿੰਸੀਪਲ ਉਲਾਣਾ ਸਰਦਾਰ ਬਲਜੀਤ ਸਿੰਘ ਜੀ। ਬਹੁਤ ਬਹੁਤ ਤਾੜੀਆਂ ਬੇਟਾ, ਤਾੜੀਆਂ ਵਜਾ ਦਿਓ। ਅੱਛਾ ਜੀ, ਮਰਦਾਪੁਰ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ, ਸ਼੍ਰੀਮਤੀ ਅਮਨਦੀਪ ਕੌਰ, ਸੁਮਿਤ ਕੌਰ, ਲੈਕਚਰਰ ਕੈਮਿਸਟਰੀ, ਰਾਣੀ, ਲੈਕਚਰਰ ਪੰਜਾਬੀ, ਸ਼੍ਰੀਮਤੀ ਮਨੀਸ਼ਾ, lecturer commerce, Shrimati Ravita Goyal, lecturer math.
ਟਿਸ਼ੂ ਦੋ, ਟਿਸ਼ੂ ਦੋ ਬੇਟਾ, ਟਿਸ਼ੂ।
Ravita ma'am, Amita ma'am.
ਸੋਹਣੀਆਂ ਨੇ ਬਣ ਗਈ ਹੈ ਨਾ। ਆਪਣੇ ਵੇਲੇ ਤੋਂ ਇੱਕ ਲੈਬ ਦੇ ਨਾਂ ਤੇ ਇੱਕ ਬੰਦਾ ਜਿਹਾ ਚੜ੍ਹਦਾ ਹੇਠਾਂ ਵਾਲਾ।
ਉਹ ਵੀ ਵੀਡੀਓ ਗੇਮ ਖਿਡਾਈ ਜਾਂਦੇ ਸੀ।
ਹੈਂ?
Sir, video game.
100 100, 150 150, 200 200।
ਪਹੁੰਚੇ ਹਾਂ, ਇਹਦੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। School of Eminence Mardapur ਦੇ ਵਿੱਚ ਅੱਜ ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਇਕੱਠੇ ਹੋਏ ਹਾਂ। ਸਾਰੇ ਇੱਥੋਂ ਦੇ ਸਾਰੇ ਸਰਪੰਚ ਸਾਹਿਬਾਨ, ਸਾਰਾ ਸਟਾਫ, ਪ੍ਰਿੰਸੀਪਲ ਸਾਹਿਬ, ਹੋਰ ਵੀ ਨਾਲ ਲੱਗਦੇ ਸਕੂਲਾਂ ਤੋਂ ਵੀ ਜਿਹੜਾ ਸਟਾਫ ਆਇਆ। ਸਿੱਖਿਆ ਕ੍ਰਾਂਤੀ ਇੱਕ ਐਸਾ ਕਦਮ ਹੈ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ। ਮੈਂ ਪਿਛਲੇ ਕਈ ਦਿਨ ਤੋਂ ਹੀ ਲਗਾਤਾਰ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਹਾਂ। ਇੰਨਾ ਜ਼ਿਆਦਾ ਕੰਮ ਕਮਰਿਆਂ ਦਾ, ਲੈਬਾਂ ਦਾ, ਜਿਹੜੇ ਸਾਡੇ ਬੱਚੇ ਨੇ ਉਹ ਜਿਵੇਂ ਘਰਾਂ ਦੇ ਵਿੱਚ ਵਾਸ਼ਰੂਮ ਯੂਜ਼ ਕਰਦੇ ਆ, ਉਵੇਂ ਸਕੂਲਾਂ ਦੇ ਵਿੱਚ ਵੀ ਜਿਹੜੇ ਸਾਫ਼ ਸੁਥਰੇ ਵਾਸ਼ਰੂਮ, ਲੱਖਾਂ ਰੁਪਈਆਂ ਦੀ ਗ੍ਰਾਂਟ ਬੱਚਿਆਂ ਤੇ ਪੇਰੈਂਟਸ ਦੇ ਰਿਸ਼ਤੇ ਨੂੰ ਹੋਰ ਨਿੱਘਾ ਕਰਨ ਦੇ, ਟੀਚਰ ਦੇ ਰਿਸ਼ਤੇ ਨੂੰ ਹੋਰ ਨਿੱਘਾ ਕਰਨ ਦੇ ਲਈ, ਆਪਣੇ ਇਲਾਕੇ ਦੇ, ਆਪਣੇ ਪਿੰਡਾਂ ਦੇ ਮੋਹਤਬਰ ਸੱਜਣਾਂ ਦੇ ਨਾਲ ਹੋਰ ਰਿਸ਼ਤਾ ਨਿੱਘਾ ਕਰਨ ਦੇ ਲਈ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਸਕੂਲਾਂ ਦਾ ਦੌਰਾ। ਮੈਂ ਇਹ ਗੱਲ ਮਹਿਸੂਸ ਕਰਦਾ ਵੀ ਜਿਹੜੇ ਸਾਡੇ ਬੱਚੇ ਨੇ 10ਵੀਂ, ਪਲੱਸ 2, ਪਲੱਸ 1, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਤੈਅ ਕਰਨਾ। ਜਦੋਂ ਆਪਾਂ ਪੋਲੀਟੀਕਲ ਤੌਰ ਦੇ ਉੱਤੇ ਇੱਕ ਪਿੰਡ ਦੀ ਮੀਟਿੰਗ ਕਰਦੇ ਹਾਂ, ਤਾਂ ਉੱਥੇ ਅਕਸਰ ਗਲੀਆਂ, ਨਾਲੀਆਂ, ਧਰਮਸ਼ਾਲਾ ਦੇ ਬਾਰੇ ਗੱਲ ਕੀਤੀ ਜਾਂਦੀ ਹੈ। ਜਿਹੜੀ ਇਹ ਗੱਲ ਹੈ, ਇੱਕ ਬੱਚਾ ਜਾਂ ਤਾਂ ਆਪਣੇ ਪੇਰੈਂਟਸ ਦੀ ਗੱਲ ਸੁਣਦਾ ਜਾਂ ਉਹ ਆਪਣੇ ਟੀਚਰ ਦੀ ਗੱਲ ਸੁਣਦਾ। 18 ਤੋਂ 25 ਸਾਲ ਦਾ ਜਿਹੜਾ 28 ਸਾਲ ਦਾ ਬੱਚਾ ਹੈ, 27 ਸਾਲ ਦਾ ਲਾ ਲਓ, ਉਹ ਇੱਕ ਕੋਰਾ ਕਾਗਜ਼ ਹੈ। ਤੁਸੀਂ ਜੋ ਉਹਨੂੰ ਦੱਸ ਦਿਓਗੇ, ਉਹਨੇ ਉਸ ਗੱਲ ਨੂੰ ਵੇਖਣਾ ਹੈ, ਵਾਚਣਾ ਹੈ, ਫਿਰ ਉਹਨੇ ਮੰਨਣਾ। ਜੇ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਲੈ ਕੇ ਆਉਣਾ ਹੈ, ਤਾਂ ਮੈਨੂੰ ਲੱਗਦਾ ਕਿ ਪੋਲੀਟੀਕਲ, ਰਾਜਨੀਤਿਕ, ਸਮਾਜ ਸੇਵੀ, ਟੀਚਰ, ਪੇਰੈਂਟਸ ਤੇ ਬੱਚਿਆਂ ਦਾ ਜਿਹੜਾ ਰਿਸ਼ਤਾ, ਇਹ ਬੜਾ ਨਿੱਘਾ ਹੋਣਾ ਚਾਹੀਦਾ, ਸੁਖਾਵਾਂ ਹੋਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ। ਕੁਝ ਗੱਲਾਂ ਹੁੰਦੀਆਂ ਨੇ ਜੀ ਵੀ ਕਿਉਂ ਕੀਤੇ ਜਾ ਰਹੇ ਨੇ, ਘੱਟ ਪੈਸਿਆਂ ਤੇ ਕੀਤੇ ਜਾ ਰਹੇ ਨੇ। ਸਰਕਾਰਾਂ ਕੰਮ ਕਰਦੀਆਂ ਵੀ ਨੇ, ਦੱਸਦੀਆਂ ਵੀ ਨੇ, ਤੇ ਜੇ ਕੰਮ ਕੀਤਾ ਤਾਂ ਦੱਸਣ ਦੇ ਵਿੱਚ ਕੋਈ ਹਰਜ ਨਹੀਂ। ਹੁਣ ਇਸ ਸਕੂਲ ਦੇ ਵਿੱਚ, ਸਕੂਲ ਆਫ ਐਮੀਨੈਂਸ ਦੇ ਸਕੂਲ ਦੇ ਕਲਾਸਰੂਮ ਦੇ ਵਿੱਚ ਅਸੀਂ ਬੈਠੇ ਹਾਂ, ਇਸ ਦੇ ਲਈ 10-12 ਲੱਖ ਰੁਪਈਆ ਕਲਾਸਰੂਮਾਂ ਦਾ ਆਇਆ ਹੋਇਆ। ਪਿਛਲੇ ਦੋ ਸਕੂਲਾਂ ਦੇ ਵਿੱਚ ਮੈਂ ਜਾ ਕੇ ਆਇਆ, ਇੱਕ ਦੇ ਵਿੱਚ 50-55 ਲੱਖ, ਇੱਕ ਦੇ ਵਿੱਚ 60 ਲੱਖ ਰੁਪਈਆ, 64 ਲੱਖ ਰੁਪਈਆ। ਨਗਾਵਾਂ ਦੇ ਵਿੱਚ 64 ਲੱਖ ਰੁਪਈਆ ਸੀ, ਕਬੂਲਪੁਰ ਦੇ ਵਿੱਚ 50-55 ਲੱਖ ਰੁਪਈਆ ਸੀ। ਜੇ ਅਸੀਂ ਸਿੱਖਿਆ ਦੇ ਖੇਤਰ ਨੂੰ ਉੱਚਾ ਚੁੱਕਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੇ ਭਵਿੱਖ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਹੱਥਾਂ ਨੇ ਆਉਣ ਵਾਲਾ ਪੰਜਾਬ ਤੈਅ ਕਰਨਾ। ਸੋ ਮੈਂ ਤਾਂ ਆਪਣੇ ਆਪ ਨੂੰ ਭਾਗਾਂ ਭਰਿਆ ਸਮਝਦਾ ਵੀ ਘਨੌਰ ਹਲਕੇ ਦੇ ਵਿੱਚ ਪੜ੍ਹੇ, ਇੱਥੇ ਖੇਡੇ, ਜੰਮੇ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਖੇਡ ਗਰਾਊਂਡਾਂ ਬਣਾਉਣ ਦਾ ਮੌਕਾ ਮਿਲਿਆ, ਟੀਚਰ ਸਾਹਿਬਾਨਾਂ ਨੂੰ ਦੁਬਾਰਾ ਮਿਲਣ ਦਾ ਮੌਕਾ ਮਿਲਿਆ। ਮੈਂ ਘਨੌਰ ਗਿਆ ਸੀ ਸਕੂਲ ਦੇ ਵਿੱਚ, ਉੱਥੇ ਮੇਰੇ ਉਹੀ ਟੀਚਰ, ਉਹੀ ਗੁਰੂ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਸੀ, ਤੇ ਰਿਸ਼ਤਾ ਜਿਹੜਾ ਹੋਰ ਵੀ ਨਿੱਘਾ ਕੀਤਾ ਜਾ ਸਕਦਾ। ਸੋ ਮੈਂ ਆਪਣੇ ਵੱਲੋਂ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਟੀਚਰ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬਾਨਾਂ ਦਾ, ਸਾਡੇ ਸਰਪੰਚ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ, ਬੇਰੁਜ਼ਗਾਰੀ ਮੁਕਤ, ਕਰਪਸ਼ਨ ਮੁਕਤ ਬਣਾਉਣ ਦੇ ਵਿੱਚ ਜਿਹੜਾ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਮੈਡਮ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਐਮਐਲਏ ਗੁਰਲਾਲ ਮਰਦਾਪੁਰ ਪਿੰਡ ਵਿੱਚ ਆਏ, ਸਕੂਲ ਦੇ ਵਿੱਚ ਆਏ, ਕਿਵੇਂ ਦੇਖਦੇ ਹੋ? ਕਿਹੜੇ ਕਿਹੜੇ ਕੰਮ ਹੈ ਪਿੰਡ ਦੇ ਵਿੱਚ, ਸਕੂਲ ਦੇ ਜਿਹੜੇ ਹੋਏ ਆ?
ਸਰ, ਸਭ ਤੋਂ ਪਹਿਲੇ ਤਾਂ ਅਸੀਂ ਇਹੀ ਕਹਾਂਗੇ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਜਿਹੜਾ ਸਭ ਤੋਂ ਪਹਿਲੇ ਐਮੀਨੈਂਸ ਬਣਾਇਆ, ਜਿਹੜਾ ਕਿ ਇਸ ਇਲਾਕੇ ਲਈ ਬਹੁਤ ਜ਼ਰੂਰੀ ਸੀ, ਕਿਉਂਕਿ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਜਿਸ ਤਰ੍ਹਾਂ ਮੈਡੀਕਲ ਦੀ, ਨਾਨ ਮੈਡੀਕਲ ਦੀ ਔਰ ਕਾਮਰਸ ਦੀ ਐਜੂਕੇਸ਼ਨ ਲੈਣ ਲਈ ਸ਼ਹਿਰਾਂ 'ਚ ਜਾਣਾ ਪੈਂਦਾ ਸੀ, ਦੂਰ ਪੈਂਦਾ ਸੀ। ਜਦੋਂ ਤੋਂ ਸਾਡਾ ਸਕੂਲ ਇਹ ਐਮੀਨੈਂਸ ਬਣਿਆ ਤਾਂ ਨੇੜੇ ਦੇ ਜਿੰਨੇ ਵੀ ਪਿੰਡ ਹੈ, ਉਹ ਸਾਰੇ ਬੱਚੇ ਜਿਹੜੇ ਆ ਇੱਥੇ ਅੱਛੀ ਐਜੂਕੇਸ਼ਨ ਲੈ ਸਕਦੇ ਆ। ਉਹ ਤਾਂ ਉਹਨਾਂ ਨੇ ਕੀਤਾ ਹੀ, ਉਸ ਤੋਂ ਇਲਾਵਾ ਸਾਨੂੰ ਬਹੁਤ ਸਾਰੀਆਂ ਗ੍ਰਾਂਟਸ ਦਿੱਤੀਆਂ। ਸਾਡੇ ਰੂਮਸ ਜਿਹੜੇ ਆ ਉਹ ਪਹਿਲੇ ਦੋ, ਜਿਨ੍ਹਾਂ ਦਾ ਅੱਜ ਇਨੋਗ੍ਰੇਸ਼ਨ ਸੀ ਦੋ ਕਮਰਿਆਂ ਦੀ, ਉਹ ਬਣੇ ਹੈ। ਉਸ ਤੋਂ ਬਾਅਦ ਇੱਕ ਕਮਰੇ ਦੀ ਗ੍ਰਾਂਟ ਸਾਡੇ ਕੋਲ ਹੋਰ ਹੈ ਜਿਹੜੀ ਅਸੀਂ ਸ਼ੁਰੂ ਕਰ ਦਿੱਤਾ ਹੈ, ਉਹ ਵੀ ਕੰਪਲੀਟ ਹੋ ਜਾਏਗਾ। ਬਾਥਰੂਮਸ ਦੀ ਗ੍ਰਾਂਟ ਹੈ, ਹੋਰ ਵੀ ਹੈ ਜਿਹੜੀ ਇਸ ਲੈਬ ਦੇ ਵਿੱਚ, ਅਸੀਂ ਕੰਪਿਊਟਰ ਲੈਬ ਦੇ ਵਿੱਚ ਬੈਠੇ ਹਾਂ, ਇਹਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਦੀ ਰਿਪੇਅਰਸ ਦੀ ਜ਼ਰੂਰਤ ਸੀ, ਤਾਂ ਟਾਈਮ ਟਾਈਮ 'ਤੇ ਉਹ ਸਾਨੂੰ ਰਿਪੇਅਰ ਗ੍ਰਾਂਟ ਜਾਂ ਹੋਰ ਕਈ ਤਰ੍ਹਾਂ ਦੀਆਂ ਗ੍ਰਾਂਟਸ, ਬੱਚਿਆਂ ਦੀ ਯੂਨੀਫਾਰਮ ਦੀ ਗ੍ਰਾਂਟ, ਜੋ ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਸਭ ਮਿਲਦਾ ਹੈ। ਇਸ ਕਰਕੇ ਸਾਨੂੰ ਕਦੀ ਵੀ ਇਹਨਾਂ ਕੰਮਾਂ ਦੇ ਵਿੱਚ ਕੋਈ ਅੜਚਨ ਨਹੀਂ ਆ ਰਹੀ ਹੈ। ਸਾਨੂੰ ਸਭ ਅੱਛਾ ਹੀ ਮਿਲ ਰਿਹਾ ਹੈ, ਜੋ ਦੇ ਰਹੇ ਹਨ ਉਹ ਬਹੁਤ ਅੱਛਾ ਮਿਲ ਰਿਹਾ ਹੈ।
ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਪੇਰੈਂਟਸ ਦੀ ਗੱਲ ਕਰੀਏ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਤੇ?
ਬੱਚਿਆਂ ਦੇ ਪੇਰੈਂਟਸ ਬਹੁਤ ਖੁਸ਼ ਹੈ। ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਕਿ ਬੱਚੇ ਜਿਹੜੇ ਆ ਉਹ ਪਹਿਲੇ ਦੂਰ ਜਾਂਦੇ ਸੀ, ਪੇਰੈਂਟਸ ਨੂੰ ਵੀ ਰਹਿੰਦਾ ਸੀ ਕਿ ਸਾਡੇ ਬੱਚੇ ਦੂਰ, ਕਈ ਨਹੀਂ ਭੇਜਦੇ ਸੀ, ਸਪੈਸ਼ਲੀ ਗਰਲਸ ਨੂੰ ਹਾਇਰ ਐਜੂਕੇਸ਼ਨ ਲਈ ਨਹੀਂ ਭੇਜਦੇ ਸੀ, ਮੈਡੀਕਲ ਜਾਂ ਨਾਨ ਮੈਡੀਕਲ ਬੱਚੇ ਲੈਣਾ ਵੀ ਚਾਹੁੰਦੇ ਸੀ ਤਾਂ ਪੇਰੈਂਟਸ ਨਹੀਂ ਅਲਾਓ ਕਰਦੇ ਸੀ, ਮਜਬੂਰਨ ਬੱਚਿਆਂ ਨੂੰ ਇੱਥੇ ਉਹ ਲੈਣਾ ਪੈਂਦਾ ਸੀ। ਤਾਂ ਪੇਰੈਂਟਸ ਹੁਣ ਸਾਡੇ ਕੋਲ ਆਉਂਦੇ ਆ, ਬਹੁਤ ਖੁਸ਼ ਹੈ। ਬਹੁਤ ਗਰਲਸ ਹੈ ਸਾਡੇ ਕੋਲ ਜਿਹੜੀਆਂ ਮੈਡੀਕਲ ਔਰ ਨਾਨ ਮੈਡੀਕਲ ਦੀ ਐਜੂਕੇਸ਼ਨ ਲੈ ਰਹੀਆਂ। ਕਾਮਰਸ ਦਾ ਬਹੁਤ ਹੀ ਬੱਚੇ ਲੈ ਰਹੇ, ਜਿੰਨੇ ਵੀ ਇੰਟੈਲੀਜੈਂਟ ਥੋੜ੍ਹੇ ਅੱਛੇ ਹੈ, ਕਾਮਰਸ ਦਾ ਬਹੁਤ ਹੀ ਬੱਚੇ ਪੜ੍ਹ ਰਹੇ ਆ। ਤਾਂ ਪੇਰੈਂਟਸ ਬਹੁਤ ਖੁਸ਼ ਹਨ ਕਿ ਉਹਨਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਮਿਲ ਰਹੀ ਹੈ। ਨਾਲ ਨਾਲ ਯੂਨੀਫਾਰਮ ਇੰਨੀ ਅੱਛੀ ਹੈ ਕਿ ਬੱਚੇ ਜਦੋਂ ਪਾ ਕੇ ਸਵੇਰ ਪ੍ਰੇਅਰ ਦੇ ਵਿੱਚ ਹੀ ਖੜ੍ਹੇ ਹੁੰਦੇ ਹਨ, ਉਹ ਜਿਹੜੀ ਯੂਨੀਫਾਰਮ ਆ ਵੀ ਗਵਰਨਮੈਂਟ ਦਿੰਦੀ ਹੈ, ਤਾਂ ਬੱਚੇ ਜਦੋਂ ਘਰੋਂ ਹੀ ਨਿਕਲਦੇ ਆ ਤਾਂ ਪੇਰੈਂਟਸ ਨੂੰ ਖੁਸ਼ੀ ਮਿਲਦੀ ਹੈ ਕਿ ਇੰਨੀ ਅੱਛੀ ਯੂਨੀਫਾਰਮ। ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਵੀ ਗਵਰਨਮੈਂਟ ਸਕੂਲਸ ਦੇ ਬੱਚਿਆਂ ਦੀ ਪਹਿਲੇ ਉਹ ਦਿੱਖ ਨਹੀਂ ਹੁੰਦੀ ਸੀ ਜਿਹੜੀ ਪਬਲਿਕ ਸਕੂਲ ਦੇ ਬੱਚਿਆਂ ਦੀ ਸੀ, ਹੁਣ ਸਾਡੇ ਬੱਚਿਆਂ ਦੀ ਦਿੱਖ ਮੇਰੇ ਖਿਆਲ ਹੈ ਪਬਲਿਕ ਸਕੂਲ ਦੇ ਬੱਚਿਆਂ ਨਾਲੋਂ ਜ਼ਿਆਦਾ ਅੱਛੀ।